ਬਹੁਤ ਵੱਡਾ ਦਿਨ ਹੈ। ਅੱਜ ਦੇ ਦਿਨ ਸਿੰਘਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਕੋਹ ਕੋਹ ਕੇ ਤਸ਼ੱਦਦ ਕਰਕੇ ਸ਼ਹੀਦ ਕੀਤੇ ਗਏ ਲੱਖ ਤੋਂ ਉੱਪਰ ਦੀ ਗਿਣਤੀ ਦੇ ਵਿੱਚ ਸਿੱਖ ਨੌਜਵਾਨਾਂ ਦੇ ਡੁੱਲ੍ਹੇ ਖੂਨ ਦਾ ਬਦਲਾ ਲਿਆ। ਬੇਅੰਤ ਬੁੱਚੜ ਨੂੰ ਸੋਧਾ ਲਾ ਕੇ ਚੰਡੀਗੜ੍ਹ ਦੇ ਵਿੱਚ ਸੈਕਟਰੀਏਟ ਦੇ ਬਿਲਕੁਲ ਬਾਹਰ ਜਿਸ ਵੇਲੇ ਉਸ ਦੀ ਕਾਰ ਨੂੰ ਜਿਹੜਾ ਸੀ ਉਹ ਭਾਈ Dilawar Singh ਸ਼ਹੀਦ ਨੇ ਤੂੰਬਾ ਤੂੰਬਾ ਕਰਕੇ ਉਡਾ ਦਿੱਤਾ। ਉਸ ਧਮਾਕੇ ਦੇ ਵਿੱਚ ਅਜਿਹਾ ਜ਼ਬਰਦਸਤ ਧਮਾਕਾ ਸੀ ਕਿ ਉਸ ਦੇ ਵਿੱਚ ਬੇਅੰਤ ਬੁੱਚੜ ਦਾ ਜਿਹੜਾ ਸੀ ਕੋਈ ਸਰੀਰ ਦਾ ਜਿਹੜਾ ਹਿੱਸਾ ਸੀ ਉਹ ਕੋਈ ਕਿਤੇ ਸੀ, ਕੋਈ ਕਿਤੇ ਸੀ। ਸੋ ਭਾਜੀ ਇਸ ਤਰੀਕੇ ਨਾਲ ਵੀ ਮੋੜੀ ਜਾਂਦੀ ਹੈ ਤੇ ਇਹ ਭਾਈ Dilawar Singh ਦੀ ਜਿਹੜੀ ਸ਼ਹਾਦਤ ਹੈ ਉਸ ਨੂੰ ਕੋਟ-ਕੋਟ ਪ੍ਰਣਾਮ, ਕਰੋੜਾਂ ਵਾਰ ਪ੍ਰਣਾਮ। ਜਿਹੜਾ ਸਫ਼ਰ ਹੈ, ਜਿਹੜੀ ਬੰਬ ਦੀ ਬੈਲਟ ਹੈ ਉਸ ਦਾ ਬਟਨ ਦੱਬਣ ਤੱਕ, ਤੇ ਜਦੋਂ ਇਹ ਫੈਸਲਾ ਲਿਆ ਕਿ ਹਾਂ ਮੈਂ ਉਸ ਦਾ ਹਿੱਸਾ ਬਣਾਂਗਾ, ਉਹਦੇ ਦਰਮਿਆਨ ਦਾ ਜਿਹੜਾ ਫਾਸਲਾ ਉਹ ਕਾਫੀ ਮਹੱਤਵਪੂਰਨ ਹੈ। ਮਸਲਨ ਇਹ ਯੋਧੇ ਨੇ ਜਿਹੜੇ ਇੱਦਾਂ ਦੇ ਜਿਨ੍ਹਾਂ ਨੇ ਆਪਣੇ ਆਪ ਨੂੰ ਮਿੱਥ ਕੇ ਸ਼ਹੀਦ ਕੀਤਾ, ਸ਼ਹਾਦਤ ਦੇ ਉਸ ਮੋਖ ਦੁਆਰ ਦੇ ਵਿੱਚੋਂ ਲੰਘੇ, ਉਹਨਾਂ ਦਾ ਅਤੇ ਬਾਕੀ ਸ਼ਹੀਦਾਂ ਦਾ ਇੱਕ ਫਰਕ ਹੈ। ਵੈਸੇ ਤਾਂ ਸ਼ਹੀਦ ਸਾਰੇ ਬਰਾਬਰ ਨੇ ਸਾਡੇ ਲਈ, ਪਰ ਭਾਈ Dilawar Singh ਦਾ ਜਿਹੜਾ ਰੁਤਬਾ ਉਹ ਆਪਣੇ ਆਪ ਦੇ ਵਿੱਚ ਕਾਫੀ ਵੱਡਾ ਤੇ ਅਹਿਮ ਹੋ ਜਾਂਦਾ। ਜਦੋਂ ਅਸੀਂ ਉਹਨਾਂ ਸਿੰਘਾਂ ਦੇ ਕੋਲੋਂ ਇਸ ਬਾਬਤ ਗੱਲਬਾਤ ਪੁੱਛਦੇ ਹਾਂ ਕਿ ਉਸ ਸਮੇਂ ਦਾ ਸਾਨੂੰ ਚਾਨਣਾ ਪਾਓ, ਉਸ ਸਮੇਂ ਬਾਰੇ ਦੱਸੋ ਕਿ ਕਿਵੇਂ ਹੋਇਆ ਇਹ ਸਾਰਾ ਕੁਝ, ਉਹ ਦੱਸਦੇ ਨੇ ਕਿ Dilawar Singh ਦਾ ਜਿਹੜਾ ਸਥਾਨ ਸੀ ਉਹ ਦੂਜੇ ਨੰਬਰ ਤੇ ਸੀ, ਕਿ ਜੇਕਰ ਪਹਿਲਾਂ ਵਾਲਾ ਜਿਹੜਾ ਸਿੰਘ ਉਸ ਦਾ ਬੰਬ ਨਾ ਚੱਲਿਆ ਤਾਂ ਫਿਰ Dilawar Singh ਅੱਗੇ ਜਾਊਗਾ, ਵੀ ਮਿਸ ਨਹੀਂ ਕਰਨਾ, ਪਲਾਨ ਬੀ ਹੈ। ਹਾਲਾਂਕਿ ਅਸੀਂ ਸਾਡੀ ਭਾਸ਼ਾ ਦੇ ਵਿੱਚ ਪਲਾਨ ਏ ਪਲਾਨ ਬੀ ਮਿੱਥ ਲੈਂਦੇ ਹਾਂ, ਪਰ ਜਦੋਂ ਸ਼ਹਾਦਤ ਦੇਣੀ ਹੋਵੇ ਤੇ ਗੁਰੂ ਦਾ ਓਟ ਆਸਰਾ ਹੋਵੇ ਤੇ ਮੰਜ਼ਿਲ ਜਿਹੜੀ ਹੈ ਆਜ਼ਾਦੀ ਹੋਵੇ ਤੇ ਰਸਤਾ ਸੰਘਰਸ਼ ਦਾ ਹੋਵੇ, ਤਾਂ ਉਦੋਂ ਪਲਾਨ ਨਹੀਂ ਹੁੰਦੇ ਕੋਈ, ਉਦੋਂ ਹੁੰਦਾ ਕਿ ਮਰਨਾ ਬਸ, ਪਲਾਨ ਇਹ ਹੀ ਆ, ਸਾਰਿਆਂ ਦਾ ਪਲਾਨ ਇਹ ਹੀ ਆ। ਜਿਵੇਂ ਦਰਬਾਰ ਸਾਹਿਬ ਤੇ ਹਮਲੇ ਵੇਲੇ ਦਿੱਲੀ ਦਰਬਾਰ ਨੇ ਅਤੇ ਉਹਨਾਂ ਖੁਫੀਆ ਏਜੰਸੀਆਂ ਨੇ plan A, plan B, plan C, ਪਤਾ ਨਹੀਂ ਕਿੰਨੇ ਕੁ ਪਲਾਨ ਬਣਾਏ, ਪਰ ਸੰਤ ਜਰਨੈਲ ਸਿੰਘ ਕੋਲ ਇੱਕੋ ਪਲਾਨ ਸੀ, ਸ਼ਹਾਦਤ।
ਜਦੋਂ ਸ਼ਹਾਦਤ ਦੇਣੀ ਹੋਵੇ ਫਿਰ ਪਲਾਨ ਨਹੀਂ ਹੁੰਦੇ ਕੋਈ ਏ ਬੀ ਸੀ, ਉਹ ਬਸ ਇੱਕੋ ਹੀ ਹੁੰਦਾ ਏਜੰਡਾ ਕਿ ਮੈਂ ਆਪਣੇ ਸ਼ਹੀਦ ਸਿੰਘਾਂ ਦੇ ਨਾਲ ਜਾ ਕੇ ਖਲੋਣਾ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਬਸ that's it. ਸੋ ਉਹ ਜਿਹੜਾ ਸਫ਼ਰ ਆ ਕਿ ਕਿਵੇਂ ਇਹਨਾਂ ਲੋਕਾਂ ਨੇ ਫੈਸਲਾ ਕੀਤਾ, ਜਦੋਂ ਅਸੀਂ ਦੇਖਦੇ ਹਾਂ ਕਿ ਇਹ Dilawar Singh ਹੋਣੀ ਪੰਜਾਬ ਪੁਲਿਸ ਦੇ ਵਿੱਚ ਸੀ, ਭਾਈ ਬਲਵੰਤ ਸਿੰਘ ਰਾਜੋਆਣਾ ਪੰਜਾਬ ਪੁਲਿਸ ਦੇ ਵਿੱਚ ਸਨ, ਉਹਨਾਂ ਨੇ ਨੌਕਰੀ ਕੀਤੀ। ਉੱਨੀ ਸੌ ਪਚਾਨਵੇਂ ਦੇ ਵਿੱਚ ਬੇਅੰਤ ਨੂੰ ਗੱਡੀ ਚੜ੍ਹਾਇਆ ਜਾਂਦਾ ਤੇ ਇਹ ਵੀ ਗੱਲ ਪੱਕੀ ਹੈ ਕਿ ਉਸ ਤੋਂ ਤਿੰਨ ਚਾਰ ਸਾਲ ਪਹਿਲਾਂ ਦਾ ਜਿਹੜਾ ਸਮਾਂ, ਉਦੋਂ ਭਾਈ Dilawar Singh ਤੇ ਭਾਈ ਬਲਵੰਤ ਸਿੰਘ ਰਾਜੋਆਣਾ ਪੁਲਿਸ 'ਚ ਸਨ। ਤੇ ਇਹ ਤਿੰਨ ਚਾਰ ਸਾਲਾਂ ਦੇ ਸਮੇਂ ਦੇ ਦੌਰਾਨ ਸਿੱਖ ਪੰਥ ਦੇ ਉੱਤੇ ਸਭ ਤੋਂ ਜ਼ਿਆਦਾ ਕਹਿਰ ਢਾਇਆ ਗਿਆ, ਸਭ ਤੋਂ ਜ਼ਿਆਦਾ ਕਹਿਰ ਦੇ ਦਿਨ ਸਨ। ਮਸਲਨ ਜਿਨ੍ਹਾਂ ਦੇ ਘਰੇ ਕੋਈ ਇਹ ਪਤਾ ਲੱਗਦਾ ਸੀ ਕਿ ਕੋਈ ਸਿੰਘ ਪ੍ਰਸ਼ਾਦਾ ਵੀ ਛਕ ਕੇ ਗਿਆ, ਉਹਨਾਂ ਨੂੰ ਫੜ ਕੇ ਵੀ ਉਸੇ ਤਰ੍ਹਾਂ ਦੇ ਤਸ਼ੱਦਦ ਚੋਂ ਲੰਘਾਇਆ ਜਾਂਦਾ ਸੀ ਜਿਵੇਂ ਕਿ ਉਹ ਇਸ ਦੁਨੀਆ ਦੇ ਉੱਤੇ ਸਭ ਤੋਂ ਵੱਡੇ ਗੁਨਾਹਗਾਰ ਹੋਣ। ਤਸ਼ੱਦਦ ਦੀ ਗੱਲ ਵਾਰ-ਵਾਰ ਆਪਾਂ ਜਦੋਂ ਕਰਦੇ ਹਾਂ ਤਾਂ ਉਹ ਉਸ ਦਾ ਭਾਵ ਇਹੋ ਹੀ ਹੁੰਦਾ ਜਿਹੜਾ ਮੈਂ ਅੱਗੇ ਬਿਆਨ ਕੀਤਾ। ਸੋ ਇਹ ਹੁਣ ਮੈਂ ਕਹਾਂਗਾ ਕਿ ਐਗਜ਼ਾਮਪਲਾਂ ਬਣ ਚੁੱਕੀਆਂ ਨੇ, ਚਿੰਨ੍ਹ ਰੂ ਚਿੰਨ੍ਹ ਬਣ ਚੁੱਕੇ ਨੇ, ਅਲੰਕਾਰ ਬਣ ਚੁੱਕੇ ਨੇ ਉਹ ਸ਼ਬਦ। ਤੇ ਉਸ ਤਸ਼ੱਦਦ ਦੇ ਵਿੱਚੋਂ ਲੰਘਾਇਆ ਜਾਣਾ, ਤੇ ਉਹ ਤਸ਼ੱਦਦ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ Dilawar Singh ਨੇ ਵੀ, ਕਿਉਂਕਿ ਪੁਲਿਸ ਦੇ ਵਿੱਚ ਸਨ, ਹੋ ਸਕਦਾ ਕਿਸੇ ਸੀ ਆਈ ਏ ਸਟਾਫ ਦੇ ਵਿੱਚ ਉਹਨਾਂ ਦਾ ਉਸ ਵੇਲੇ ਡਿਊਟੀ ਰਹੀ ਹੋਵੇ, ਉਹ ਕਾਰਜ ਕਰ ਰਹੇ ਹੋਣ ਉਸ ਵੇਲੇ ਕਿਸੇ ਪੁਲਿਸ ਥਾਣੇ ਦੇ ਵਿੱਚ ਜਾਂ ਕਿਸੇ ਸਰਕਾਰੀ ਗੈਰ ਸਰਕਾਰੀ ਕੋਠੀ ਦੇ ਵਿੱਚ ਜਿੱਥੇ ਰੱਖ ਕੇ ਸਿੰਘਾਂ ਨੂੰ ਤਸ਼ੱਦਦ ਕਰਨ ਤੋਂ ਬਾਅਦ ਸ਼ਹੀਦ ਕੀਤਾ ਜਾਂਦਾ ਹੋਵੇ, ਹੋ ਸਕਦਾ ਉਹ ਉਹ ਆਪਣੀਆਂ ਅੱਖਾਂ ਨਾਲ ਦੇਖ ਰਹੇ ਹੋਣ ਉਹ ਸਾਰਾ ਕੁਝ ਤੇ ਉਹਦਾ ਉਹਦੇ ਤੇ ਅਸਰ ਪਿਆ ਹੋਵੇ। ਇੱਦਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਅਸਰ ਪਿਆ। ਤੇ ਭਾਈ ਬੇਅੰਤ ਸਿੰਘ ਅਤੇ ਭਾਈ ਸਤਵੰਤ ਸਿੰਘ ਉੱਤੇ ਵੀ ਇਸੇ ਤਰ੍ਹਾਂ ਅਸਰ ਪਿਆ ਸੀ ਜਦੋਂ ਭਾਈ ਬੇਅੰਤ ਸਿੰਘ ਇੰਦਰਾ ਗਾਂਧੀ ਦੇ ਨਾਲ ਦਰਬਾਰ ਸਾਹਿਬ ਗਏ, ਕਿਉਂਕਿ ਉਹ ਬਾਡੀਗਾਰਡ ਸੀ, ਤੇ ਉੱਥੇ ਜੋ ਢੱਠਾ ਹੋਇਆ ਅਕਾਲ ਤਖਤ, ਉਸ ਵੇਲੇ ਤੱਕ ਖੂਨ ਦੇ ਛਿੱਟੇ ਵੀ ਸਨ ਕੰਧਾਂ ਤੇ, ਦੀਵਾਰਾਂ ਦੇ ਉੱਤੇ, ਸ਼ਹੀਦਾਂ ਦੇ ਅੱਗਾਂ ਲੱਗੀਆਂ ਹੋਈਆਂ ਸਨ, ਬੁਰਾ ਹਾਲ ਸੀ। ਦਰਬਾਰ ਸਾਹਿਬ ਦੀ ਜਿਹੜੀ ਇਮਾਰਤ ਹੈ ਸਰੋਵਰ ਦੇ ਵਿੱਚ ਖੜ੍ਹੀ ਹੈ, ਉਹਦੇ ਤੇ ਗੋਲੀਆਂ ਦੇ ਨਿਸ਼ਾਨ ਸਨ। ਉੱਥੇ ਵੀ ਰਾਗੀ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਫੌਜ ਵੱਲੋਂ, ਕੀਰਤਨ ਕਰਦਿਆਂ ਦੇ ਗੋਲੀਆਂ ਵੱਜੀਆਂ। ਸੋ ਉੱਥੇ ਵੀ ਖੂਨ ਦੇ ਛਿੱਟੇ, ਚਾਦਰਾਂ ਉੱਦਾਂ ਪਈਆਂ ਹੋਣਗੀਆਂ ਜਦੋਂ ਉਹਨਾਂ ਨੇ ਦੇਖਿਆ।
ਤੇ ਉਹ ਚੀਜ਼ਾਂ ਸਾਨੂੰ ਪ੍ਰੇਰਿਤ ਕਰਦੀਆਂ ਨੇ। ਉਹ ਚੀਜ਼ਾਂ ਸਾਡੇ ਲਈ ਕੋਈ ਵੀ ਰਾਹ ਤਿਆਰ ਕਰ ਸਕਦੀਆਂ ਨੇ ਉਹਨਾਂ ਬਾਕੀ ਸ਼ਹੀਦਾਂ ਦੇ ਨਾਲ ਕਤਾਰ ਦੇ ਵਿੱਚ ਖੜ੍ਹੇ ਹੋਣ ਲਈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾਉਣ ਦੇ ਲਈ। ਇਹ ਇੱਕ ਪੰਥਕ ਮਾਰਗ ਹੈ। ਪੰਥ ਵੈਸੇ ਆਪਣੇ ਆਪ ਦੇ ਵਿੱਚ ਮਾਰਗ ਹੁੰਦਾ, ਇਹ ਇੱਕ ਰਾਹ ਆ ਜਿਹੜਾ ਦੁਸ਼ਮਣ ਦੇ ਪਾਲੇ ਦੇ ਵਿੱਚ ਵੀ ਜੇ ਅਸੀਂ ਕੋਈ ਨੌਕਰੀ ਕਰਦੇ ਹੋਈਏ, ਕੋਈ ਮੁਲਾਜ਼ਮਤ ਕਰਦੇ ਹੋਈਏ, ਤਾਂ ਉਹ ਚੀਜ਼ਾਂ ਸਾਨੂੰ ਪ੍ਰੇਰਿਤ ਕਰ ਦਿੰਦੀਆਂ ਨੇ। ਤੇ ਭਾਈ Dilawar Singh ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਉਹ ਸ਼ਹਾਦਤ ਦਾ ਜਾਮ ਪੀਤਾ। ਭਾਵ ਉਹਨਾਂ ਨੇ ਇੱਕ ਅਜਿਹਾ ਜਨਮ ਪ੍ਰਾਪਤ ਕਰ ਲਿਆ ਜਿੱਥੇ ਮੌਤ ਨਹੀਂ ਹੁੰਦੀ, ਜਿੱਥੇ ਉਸ ਤੋਂ ਬਾਅਦ ਅੱਗੇ ਮੌਤ ਨਹੀਂ ਹੈਗੀ। ਪਰ ਬੇਅੰਤੇ ਬੁੱਚੜ ਨੂੰ ਸੋਧਾ ਲਾ ਕੇ ਅਸੀਂ ਦੇਖਦੇ ਹਾਂ ਕਿ ਉਸ ਘਟਨਾ ਦੇ ਵਿੱਚ ਇੱਕ ਮਨੁੱਖਤਾ ਦੇ ਵੈਰੀ, ਸਿੱਖਾਂ ਦੇ ਵੈਰੀ ਦੁਸ਼ਟ ਦਾ ਨਾਸ ਹੋਇਆ, ਮੌਤ ਹੋਈ, ਤੇ ਇੱਕ ਸਿੰਘ ਦਾ ਸਦੀਵੀ ਜਨਮ ਹੁੰਦਾ ਉਸ ਘਟਨਾ ਦੇ ਵਿੱਚ, ਭਾਈ Dilawar Singh ਦਾ। ਸੋ ਉਸ ਦੀ ਸ਼ਹਾਦਤ ਨੂੰ ਅਸੀਂ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਸ਼ਬਦਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ, ਪਰ ਰੋਮ ਰੋਮ ਸਾਡਾ ਰਿਣੀ ਹੋਣਾ ਚਾਹੀਦਾ ਭਾਈ Dilawar Singh ਦਾ, ਜਿਨ੍ਹਾਂ ਨੇ ਇੱਕ ਅਜਿਹੇ ਦੁਸ਼ਟ ਤੋਂ ਇਸ ਧਰਤੀ ਤੋਂ ਭਾਰ ਲਾਹਿਆ ਹੈ, ਅਜਿਹੇ ਦੁਸ਼ਟ ਦਾ ਜਿਹੜਾ ਮਨੁੱਖਤਾ ਦਾ ਵੈਰੀ ਸੀ ਤੇ ਜਿਸ ਨੇ ਅਸੀਂ ਕਹਾਂਗੇ ਕਿ ਸਾਰੇ ਜਿਹੜੇ ਰੈਕਡ ਸੀ ਜ਼ੁਲਮਾਂ ਦੇ, ਉਹਨਾਂ ਨੂੰ ਮਾਤ ਪਾ ਦਿੱਤਾ।